ਡੁੱਬ ਗਿਆ?
ਡੁੱਬ ਗਿਆ ਜੀ, ਡੁੱਬ ਗਿਆ। ਤੇ ਦੋ ਪਿੰਡ ਹੈ ਜੀ, ਬਾਬੂਪੁਰ ਕਦੀਮ ਤੇ ਬਾਬੂਪੁਰ ਜਦੀਦ।
ਅੱਛਾ ਜੀ, ਦੋਵੇਂ ਡੁੱਬ ਗਏ?
ਦੋਵੇਂ ਡੁੱਬ ਗਏ, ਦੋ ਛੱਡ ਕੇ 16 17 ਪਿੰਡ ਡੁੱਬ ਗਏ।
ਬੇੜੀ ਡੁੱਬ ਗਈ ਆ ਉਹ। ਉਹ ਦੇਖੋ, ਟਰੈਕਟਰ ਨਾਲ ਅੜ ਗਈ ਉਹ। ਅੱਛਾ, ਇਹ ਬੰਨ ਦੇ ਉੱਤੇ ਤੁਹਾਡੀ ਕਿਵੇਂ ਡਿਊਟੀ ਲੱਗੀ ਆ ਜੀ, ਕਿ ਸੇਵਾ ਕਰਦੇ? ਅੱਛਾ, ਤੁਹਾਡੀ ਡਿਊਟੀ ਲਾਈ ਆ। ਤੁਸੀਂ ਇੱਧਰ ਇਸ ਬੰਨ ਤੇ ਮਿੱਟੀ ਪਾ ਰਹੇ?
ਨਹੀਂ, ਨਹੀਂ, ਗਾੜੀ ਜਾਂਦੇ ਬਾਊਪੁਰ।
ਅੱਛਾ, ਇਹ ਬੋਰੇ ਭਰ ਰਹੇ ਤੁਸੀਂ। ਠੀਕ ਹੈ, ਠੀਕ ਹੈ ਜੀ, ਠੀਕ ਹੈ। ਕਿੱਥੋਂ ਕੁ ਬਾਈ? ਉਹ ਉਥੋਂ ਟੁੱਟਿਆ?
ਨਹੀਂ, ਉਹ ਤਾਂ ਬਾਊਪੁਰ ਉਧਰੋਂ ਟੁੱਟੀ ਵੱਟ ਬੰਨ ਉਧਰੋਂ।
ਠੀਕ ਹੈ ਜੀ, ਠੀਕ ਹੈ, ਠੀਕ ਹੈ। ਚਲ ਮੈਂ ਉਧਰ ਚੱਲਦਾ। ਉਹ ਅੱਗੇ ਵੀ ਸਾਰੇ ਉਹ ਤੋੜੇ ਭਰ ਰਹੇ ਆ, ਹਨਾ?
ਹਾਂਜੀ, ਤੋੜੇ ਭਰ ਰਹੇ ਆ।
ਠੀਕ ਹੈ ਜੀ, ਠੀਕ ਹੈ। ਤੁਹਾਡਾ ਕਿਹੜਾ ਪਿੰਡ ਆ?
ਸਾਡਾ ਪਿੰਡ ਸਰਦੁੱਲਾਪੁਰ ਜੀ।
ਸਰਦੁੱਲਾਪੁਰ, ਠੀਕ ਆ।
ਇਹ ਨਰੇਗਾ 'ਚ ਲੱਗੇ ਆ, ਬੋਰੇ ਭਰਦੇ ਆ।
ਬੋਰੇ ਭਰਦੇ ਹੋ?
ਹਾਂਜੀ, ਹਾਂ।
ਕਿਵੇਂ, ਕਿਹੜੇ ਬੰਨ ਦੇ ਲਈ?
ਹੈਂ?
ਬੰਨ ਕਿਹੜਾ ਟੁੱਟਿਆ?
ਬੰਨ ਤੇ ਉਧਰ ਗਾੜੀ ਆ, ਕਹਿੰਦੇ ਟੁੱਟਿਆ, ਉਹ ਵੇਖਿਆ ਤੇ ਮੈਂ ਕਿਹਾ ਹੈ ਨਹੀਂ ਦਾ।
ਇੱਥੋਂ ਬੋਰੇ ਭਰ ਭਰ ਜਾਂਦੇ, ਅੱਗੇ ਜਾਂਦੇ ਆ ਜੀ?
ਹਾਂ, ਟਰਾਲੀਆਂ ਤੇ ਜਾਂਦੇ ਆ।
ਠੀਕ ਆ। ਤੇ ਉਹ ਅਜੇ ਵੱਜਿਆ ਨਹੀਂ ਬੰਨ? ਪਰਸੋਂ ਦਾ ਟੁੱਟਿਆ ਉਹ ਤਾਂ।
ਆਹੋ, ਟਰਾਲੀਆਂ ਲੈ ਕੇ ਜਾਂਦੇ ਆ, ਇੱਥੇ ਬੋਰੇ ਭਰੇ ਜਿਹੜੇ।
ਠੀਕ ਹੈ, ਸਤਿ ਸ਼੍ਰੀ ਅਕਾਲ ਜੀ। ਠੀਕ ਹੈ ਜੀ, ਠੀਕ ਹੈ।
ਹਾਂ।
ਆ ਦੇਖੋ ਕਿੰਨੇ ਜਾਣੇ, ਸਾਰੇ ਨਰੇਗਾ ਤੋਂ ਹੀ ਹੋ?
ਹਾਂ, ਨਰੇਗਾ ਦੇ ਸਭ ਜੀ।
ਠੀਕ ਹੈ ਜੀ, ਤੁਸੀਂ ਵੀ?
ਹਾਂਜੀ।
ਠੀਕ ਹੈ, ਠੀਕ ਆ। ਸਾਰੇ ਆਂਟੀਆਂ, ਸਤਿ ਸ਼੍ਰੀ ਅਕਾਲ ਭੈਣਾਂ ਸਾਰੀਆਂ, ਇਹ ਨਰੇਗਾ ਵਾਲੀਆਂ ਹੈ। ਇਹ ਤੋੜੇ ਭਰਦੇ ਤੁਸੀਂ? ਠੀਕ ਹੈ ਜੀ, ਠੀਕ ਹੈ। ਕਿੰਨੇ ਦਿਨ ਹੋ ਗਏ ਲੱਗਿਆਂ ਨੂੰ ਤੁਹਾਨੂੰ?
ਅਸੀਂ ਬੁੱਧਵਾਰ ਦੇ ਲੱਗੇ ਆ, ਉਹ ਜ਼ਿਆਦਾ ਦਿਨ ਹੋ ਗਏ, ਹੁਣ ਤਾਂ ਹਫ਼ਤਾ ਹੀ ਹੋ ਗਿਆ, ਹਫ਼ਤੇ ਹੋ ਗਿਆ।
ਚਾਰ ਚਾਰ ਦਿਨ ਸਾਡੇ ਹੋਏ ਆ।
ਚਾਰ ਚਾਰ ਦਿਨ, ਉਹਨਾਂ ਦਾ ਹਫ਼ਤਾ ਹੋ ਗਿਆ। ਮਤਲਬ ਫਿਰ ਇਹ ਪਹਿਲਾਂ ਦਾ ਹੀ ਟੁੱਟਿਆ ਹਨਾ, ਵਾਹਵਾ ਦਿਨ ਹੋ ਗਏ। ਠੀਕ ਹੈ ਜੀ, ਠੀਕ ਆ। ਦੇਖੋ ਕਿੰਨੀ, ਠੀਕ ਆ। ਭਰਦੇ ਆ ਬਾਪੂ ਜੀ ਹੋਣੀ ਵੀ। ਉਮਰ ਕਿੰਨੀ ਆ? ਉਮਰ ਕਿੰਨੀ ਆ ਤੁਹਾਡੀ?
ਉਮਰ ਹੈਗੀ 80 ਦੇ ਲਾਗੇ ਛਾਗੇ।
80? 80 ਸਾਲ ਦੇ ਬਾਪੂ ਜੀ ਆ, ਤੋੜੇ ਭਰਦੇ ਆ। ਦੇਖੋ ਅੱਗੇ ਕਿੰਨੀ ਸੰਗਤ ਆ। ਮਿੱਟੀ ਦੀਆਂ ਟਰਾਲੀਆਂ ਪਹਿਲਾਂ ਇੱਥੇ ਆਉਂਦੀਆਂ ਬੰਨ ਤੇ, ਫਿਰ ਇਹ ਤੋੜੇ ਭਰਦੇ ਅੱਗੇ ਜਾਂਦੇ। ਦੇਖੋ ਅੱਗੇ ਕਿੰਨੀ ਸੰਗਤ ਆ। ਬਾਕੀ ਕੋਈ ਸੇਵਾਦਾਰ ਵੀ ਹੈਗੇ ਆ, ਪੁੱਛਦੇ ਆ ਆਪਾਂ। ਇਹ ਬੰਨ ਟੁੱਟਿਆ ਹੈਗਾ ਪਿੰਡ ਬਾਊਪੁਰ, ਇਹ ਕਪੂਰਥਲੇ ਜ਼ਿਲ੍ਹੇ ਦਾ। ਬੀਜਿਆ ਸੀਗਾ ਇੱਥੇ?
ਝੋਨਾ।
ਝੋਨਾ ਲਾਇਆ ਸੀਗਾ?
ਹਾਂਜੀ।
ਕਿੰਨੇ ਕਿੱਲੇ?
ਹੈਗੇ 8 ਕਿੱਲੇ।
ਤੇ ਸਾਰੇ ਤੁਹਾਡੇ ਹੋਰ ਵੀ ਹੋਣੇ ਪਿੰਡ ਵਾਲੇ?
ਬਹੁਤ ਵਾਧੂ, 10-10, 20-20 ਕਿੱਲੇ ਲਾਏ ਠੇਕੇ ਤੇ, 30-30 ਕਿੱਲੇ ਲੋਕਾਂ ਨੇ ਲਾਏ ਆ।
ਆ ਐਸ ਏਰੀਏ 'ਚ ਆ ਜਿੱਥੇ ਬੰਨ ਟੁੱਟਿਆ, ਦੇਖੋ ਸਾਰਾ ਪਾਣੀ ਪਾਣੀ ਆ।
ਸਭ ਖਤਮ ਹੋ ਗਿਆ।
ਖਤਮ ਹੋ ਗਿਆ, ਤੁਸੀਂ ਆ ਵੇਖ ਸਕਦੇ ਹੋ, ਕੋਈ ਦਿਖਦੇ ਹੀ ਨਹੀਂ ਤੇ ਖਤਮ ਦਾ ਤਾਂ ਕੀ ਆ।
ਆਹ ਦੇਖੋ ਕਿੰਨੀ ਇਹ ਸਾਰੀ ਸੰਗਤ ਜਿਹੜੀ ਆ ਬੰਨ ਬੰਨਣ ਤੇ ਆ।
ਬਚਿਆ ਹੀ ਕੁਝ ਨਹੀਂ।
ਆਹ ਦੇਖੋ, ਤੁਹਾਨੂੰ ਦਿਖਾਉਂਦਾ। ਆਹ ਪਿੰਡ ਆ ਜਿੱਥੋਂ ਬੰਨ ਟੁੱਟਿਆ, ਬਾਊਪੁਰ ਜਦੀਦ। ਕਿੰਨਾ ਪਾਣੀ ਆ ਇਹ ਸਾਰੀਆਂ ਆ ਤਾਂ ਜ਼ਮੀਨਾਂ 'ਚ ਆ ਪਾਣੀ ਆ ਸਾਰਾ, ਮਤਲਬ ਝੋਨਾ ਲੱਗਿਆ ਸੀਗਾ, ਬਾਪੂ ਜੀ ਨੇ ਦੱਸਿਆਗਾ। ਆਹ ਮੋਟਰ ਆ ਦੇਖੋ, ਆ ਦਿਖਾਉਣਾ ਤੁਹਾਨੂੰ, ਆਹ ਮੋਟਰ ਦੇਖੋ, ਆਹ ਮੋਟਰ ਆ ਕਿੰਨਾ। ਆ ਸਾਰੇ ਝੋਨੇ ਸੀਗੇ, ਆ ਸੈਂਕੜੇ ਏਕੜ ਇੱਧਰ ਵੀ ਸਾਰਾ ਝੋਨਾ ਸੀਗਾ ਸੜਕ ਦੇ ਨਾਲ ਨਾਲ। ਦੁੱਧ ਚਾਹ ਤੇ ਆ ਰੋਟੀਆਂ, ਲੰਗਰ ਦੀ ਸੇਵਾ, ਜਿਵੇਂ ਵੀ ਮਤਲਬ ਜਿਹੋ ਜੀ ਕੋਈ ਸੇਵਾ ਕਰ ਸਕਦਾ ਉਹ ਕਰਦਾ ਹੈਗਾ। ਅੱਗੇ ਆਪਾਂ ਤੁਹਾਨੂੰ ਦਿਖਾਉਂਦੇ ਆ ਉਹ ਪਿੰਡ ਪੂਰੇ ਜਿਹੜੇ ਬਾਊਪੁਰ ਹੋ ਗਿਆ ਜਦੀਦ ਸਾਰਾ, ਉਹ ਤਾਂ ਡੁੱਬਿਆ ਹੀ ਹੈਗਾ। ਤੇ ਅੱਗੇ ਜਿਹੜੀਆਂ ਸਰਕਾਰ ਦੀਆਂ ਟੀਮਾਂ ਉਹ ਦੇਖਦੇ ਆ। ਇਹਨੇ ਜ਼ਿਆਦੀ ਤਬਾਹੀ ਕਰੀ ਆ ਕਿਉਂਕਿ ਇਹਦੇ 'ਚ ਪਾਣੀ ਕੱਲ ਕਹਿੰਦੇ 1,16,000 ਕਿਊਸਿਕ ਪਾਣੀ ਸੀਗਾ, ਖਬਰਾਂ 'ਚ ਆ ਰਿਹਾ ਸੀ। ਇੱਧਰ ਦੇਖੋ, ਕੋਈ ਦਿਸਦਾ ਹੈਗਾ? ਇਹ ਸਾਰੀਆਂ ਜ਼ਮੀਨਾਂ, ਉਹ ਦੇਖੋ ਮੋਟਰਾਂ ਵਾਲੇ ਕੋਠੇ ਦਿਖਾਉਂਦੇ ਆਹ ਵਾਲੇ, ਆਹ ਦੇਖੋ, ਆਹ ਮੋਟਰਾਂ ਵਾਲੇ ਕੋਠੇ ਆ ਸਾਰੇ ਤੇ ਲੋਕਾਂ ਦੇ ਘਰ। ਤੇ ਆਹ ਪੁਲ ਜਿੱਥੋਂ ਟੁੱਟਿਆ, ਦੇਖੋ ਕਿੰਨਾ ਵਧੀਆ ਪੁਲ ਸੀਗਾ ਇਹ। ਇਹ 50 ਫੁੱਟ ਚੌੜੀ ਸੜਕ ਹੋਊਗੀ ਇਹ। ਤੇ ਆਹ ਸਾਰੇ ਪਿੰਡ ਪੁੰਡ ਇਸ ਸਾਈਡ ਤੇ ਵੀ ਜਿੰਨੇ ਹੈਗੇ ਆ ਸਾਰੇ ਡੁੱਬ ਗਏ। ਆਹ ਮੂਹਰੇ ਜਿਹੜਾ ਪਿੰਡ ਦਿਸ ਰਿਹਾ ਇਹ ਵੀ। ਜ਼ਮੀਨਾਂ ਤਾਂ ਛੱਡੋ ਤੁਸੀਂ, ਜ਼ਮੀਨਾਂ ਤਾਂ ਡੁੱਬਣੀਆਂ ਹੀ ਆ, ਬਾਕੀ ਜਿਹੜੇ ਘਰ ਹੈਗੇ ਲੋਕਾਂ ਦੇ ਉਹਨਾਂ ਦਾ ਕਿੰਨਾ ਨੁਕਸਾਨ ਹੋ ਗਿਆ, ਲੋਕ ਕਿੱਧਰ ਚਲੇ ਗਏ। ਆਜੋ ਆਪਾਂ ਦੇਖਦੇ ਹਾਂ। ਇੱਥੇ ਤੋੜੇ ਜਿਹੜੇ ਭਰਦੇ ਆ ਨਾ ਪਿੱਛੇ, ਉਹ ਇੱਧਰ ਲੈ ਕੇ ਆਉਂਦੇ ਆ ਸਾਰੇ ਜਿੱਥੋਂ ਟੁੱਟਿਆ ਬੰਨ।
ਆਪਾਂ।
ਇਹ ਬਈ ਇਹ ਕਾਤੋਂ?
ਇਹ ਇਧਰੋਂ ਆਏ ਜੀ, ਸੇਵਾ ਆਈ ਹੈ।
ਅੱਛਾ, ਇਹ ਪਸ਼ੂਆਂ ਨੂੰ ਪਾਉਣ ਲਈ?
ਹਾਂਜੀ।
ਠੀਕ ਆ, ਆ ਪੱਠੇ ਲੈ ਕੇ ਆਏ ਸੇਵਾ। ਠੀਕ ਹੈ, ਠੀਕ ਹੈ। ਤੇ ਪੱਠੇ ਪਹੁੰਚਾਉਂਦੇ ਕਿਵੇਂ ਜੀ ਹੁਣ? ਬੇੜੀ ਤੇ? ਆ ਦੇਖੋ ਜਿਹੜੇ ਤੇ ਉਹ ਫਿਰ ਲੋਕ ਚਲੇ ਗਏ ਛੱਡ ਕੇ ਪਿੰਡਾਂ ਵਾਲੇ ਰਿਸ਼ਤੇਦਾਰਾਂ ਦੇ, ਹਨਾ? ਠੀਕ ਆ, ਜੇ ਕੋਈ ਘਰ ਹੋਊਗਾ ਤੇ ਉਹ ਪਸ਼ੂਆਂ ਨੂੰ ਇਹ ਪਾਲੂਗਾ। ਅੱਛਾ ਜੀ।
ਟਾਮਾ ਟਾਮਾ ਹੀ ਗਿਆ।
ਤੇ ਕਿਵੇਂ ਫਿਰ ਬਾਈ, ਉਹ ਪਾਣੀ ਬਹੁਤ ਹੋਣਾ। ਆ ਦੇਖੋ ਇੱਧਰ ਇਹ ਪੱਠੇ ਸਾਰੇ ਲੱਦ ਕੇ, ਓਹੋ ਗੱਠ ਡਿੱਗੀ ਵਿੱਚ ਬਾਈ।
ਮੇਰੇ ਨਾਲ ਜਿੱਦੇ ਸੀ ਆਉਂਦਾ ਨਹੀਂ।
ਇਹ ਜਿਹੜੀਆਂ ਗੱਠਾਂ ਆ, ਖਾਲ, ਇਹ ਸਾਰੀ ਸੇਵਾ ਉਧਰ ਜਿਹੜੇ ਲੋਕ ਫਸੇ ਆ ਨਾ ਇਹਨਾਂ ਪਿੰਡਾਂ 'ਚ, ਉਹਨਾਂ ਦੇ ਲਈ, ਉਹਨਾਂ ਦੇ ਪਸ਼ੂਆਂ ਦੇ ਲਈ, ਹਨਾ।
ਫੇਰ ਧਿਆਨ ਨਾਲ ਹੁਣ ਫੇਰ ਅੱਗੇ ਗੱਲ ਕਰਦੀ। ਆਹੋ।
ਉਹਦਾ ਨਾਲ ਫੜ ਕੇ ਲੈ ਜਾ ਤੂੰ।
ਤੇ ਆ ਬੇੜੀ ਤੇ ਰੱਖ ਕੇ ਜਾਊ
10 12 ਗੜੀ। ਆਹ।
ਬਾਈ, ਧਿਆਨ ਨਾਲ। ਇਹ ਵੀ ਇਹ ਅਚਾਰ ਆ ਪਸ਼ੂਆਂ ਦਾ, ਹਨਾ? ਠੀਕ ਹੈ ਜੀ।
ਤੂੰ ਵੀਡੀਓ ਪਾਉਣ ਤੇ ਉਥੇ ਪਿੰਡ ਬਾਬੂਪੁਰ ਜਦੀਰ ਆ।
ਹਾਂਜੀ ਹਾਂਜੀ ਹਾਂਜੀ। ਤੇ ਬਾਪੂ ਜੀ, ਤੁਹਾਡਾ ਕਿਹੜਾ ਪਿੰਡ? ਆਹੀ ਪਿੰਡ ਆ ਤੁਹਾਡਾ?
ਆਹ ਪਿੰਡ ਆ, ਉਹ ਜਿੱਥੇ ਪਾਣੀ ਰੋਕੇ।
ਆ ਪਿੰਡ ਆ ਤੁਹਾਡਾ, ਹਨਾ ਜੀ?
ਹਾਂ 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 ਹਾਂ।
ਤੇ ਕਿਵੇਂ ਘਰ ਤੁਹਾਡਾ ਪਿੰਡ 'ਚ ਸੀਗਾ?
ਪਿੰਡ ਦੇ ਵਿੱਚ ਉੱਥੇ 15-20 ਡੰਗਰ ਮੇਰੇ ਪਾਣੀ 'ਚ ਖਲੋਤੇ ਆ।
ਦੂਲੇ ਨੂੰ ਜੋਗੇ ਤੁਸੀਂ।
ਸੁਰਿੰਦਰ ਸਿੰਘ ਮੇਰਾ ਨਾਮ ਆ।
ਤੇ ਕੀ ਗੱਲ, ਉਹ ਹੁਣ ਪਸ਼ੂ ਤੁਸੀਂ ਖੋਲੇ ਨਹੀਂ?
ਉਹ ਪਸ਼ੂ ਪਾਣੀ ਨਹੀਂ ਜਾਂਦੇ, ਪਾਣੀ ਦੇ ਡੰਗਰ ਰੁੜ ਜਾਣਗੇ ਸੜਕ ਤੇ।
ਛੱਡ ਤੇ ਜ਼ਿਆਦਾ ਪਾਣੀ?
ਜ਼ਿਆਦਾ ਪਾਣੀ ਪੈ ਇਹ ਪਸ਼ੂ ਉੱਥੇ ਉਹਨਾਂ ਨੂੰ ਪਾ ਪੂ ਦੇਣੇ ਥੋੜੇ ਪੱਠੇ।
ਇਹ ਹੁਣ ਪਸ਼ੂਆਂ ਦਾ ਫਿਰ? ਤੇ ਬਾਕੀ ਘਰ ਦੇ ਕਿੱਧਰ ਗਏ?
ਘਰ ਦੇ ਉਹ ਪਰਾਂ ਕਿਸੇ ਦੇ ਚਿੱਠਾਂ ਗਏ, ਸਰਪੰਚ ਨੇ ਜਾਂ ਗੁਰਮੀਤ ਸਿੰਘ ਉਹਦੇ ਘਰ, ਉਹਦੇ ਘਰ ਗਏ।
ਹਾਂਜੀ, ਸਾਰਾ ਨੁਕਸਾਨ ਹੋ ਗਿਆ ਫਿਰ ਸਾਰੇ ਘਰਾਂ ਦਾ।
ਹਾਂ, ਇਹ ਮੇਰਾ ਹੈ,
ਬਾਪੂ ਜੀ, ਸਾਰੇ ਘਰ ਡੁੱਬ ਗਏ?
ਮੇਰਾ। ਹਾਂ,
ਸਾਰੇ ਘਰ?
ਸਾਰੇ ਸਾਰੇ ਉੱਥੇ ਕੋਈ।
ਕਿੰਨੇ ਪਿੰਡ ਆ ਇਹ ਅੱਗੇ?
ਇਹ 16 ਪਿੰਡ ਇੱਥੇ।
16 ਪਿੰਡ ਡੁੱਬ ਗਏ।
ਹਾਂ, 16 16 ਸਭ ਝੋਨਾ ਬਰਬਾਦ ਹੋ ਗਿਆ।
ਤੇ ਇਹ ਬੰਨ ਹੁਣ ਵੱਜਣ ਦਾ ਕੋਈ ਹੈਗਾ ਉਮੀਦ?
ਇਹ ਬੰਨ ਕੋਈ ਸਰਕਾਰ ਕੋਈ ਦਿੰਦੀ ਨਹੀਂ, ਹੱਲ ਨਹੀਂ ਕਰਦੀ, ਇਹ ਬੰਨ ਪੱਕਾ ਪੱਕਾ ਨਹੀਂ, ਮੁਸ਼ਕਲ ਆ।
ਮੁਸ਼ਕਲ ਆ। ਆ ਦੇਖੋ ਤਾਂ ਇਹਦਾ ਬਾਈ, ਇਹ ਤਾਂ ਮੇਰੇ ਹਿਸਾਬ ਨਾਲ ਕਿੰਨਾ 1 ਕਿਲੋਮੀਟਰ ਟੁੱਟ ਗਿਆ।
ਨਹੀਂ ਨਹੀਂ, ਉਹ 2-4 ਕਿਲੋਮੀਟਰ ਆ।
2-4 ਕਿਲੋਮੀਟਰ ਲੈ ਗਿਆ ਰੋੜ ਕੇ।
ਐਂ ਲੈ ਗਿਆ ਰੋਡ ਤੇ। ਹਾਂ, ਉਹਨਾਂ ਨੂੰ ਸਰਕਾਰ ਕੋਈ ਹੱਲ ਕਰੇ ਤੇ ਫੇਰ।
ਪਹਿਲਾਂ ਵੀ ਕਦੇ ਟੁੱਟਿਆ ਗਿਆ ਇਹ ਪਹਿਲੀ ਵਾਰ?
ਨਹੀਂ ਨਹੀਂ, ਅੱਗੇ ਬਹੁਤ ਟੁੱਟਾ, ਅੱਗੇ ਬਹੁਤ ਟੁੱਟਾ ਹੈ। 88 ਵਾਲੇ ਹੜ੍ਹ ਤੋਂ ਬਾਅਦ ਚ ਦੋ ਤਿੰਨ ਹੜ੍ਹ ਆਏ।
ਬਾਈ ਠੀਕ ਹੈ, ਤੁਸੀਂ ਕੰਮ ਕੀ ਕਰਦੇ?
ਆਹ ਕੰਮ ਏਦਾਂ ਹੀ ਆ, ਝੋਨਾ ਲਾਇਆ ਪਿਆ।
ਸਭ ਝੋਨਾ ਗਿਆ ਹੁਣ?
ਝੋਨਾ ਸਭ ਗਿਆ
ਕਰੋ।
ਠੀਕ ਹੈ ਜੀ। ਆ ਸਾਰੀਆਂ ਫਸਲਾਂ ਸੀਗੀਆਂ ਆ ਆਲੇ ਦੁਆਲੇ?
ਹਾਂ, ਜਿਹੜੇ ਤਗੜੇ, ਉਹ ਤਗੜੇ ਲੋਕ ਉਹ ਲਈ ਨੇ ਖਰਾਬਾ, ਮਾੜਿਆਂ ਨੂੰ ਦਿੰਦੇ ਨਹੀਂ।
ਅੱਛਾ ਜੀ।
ਹਾਂ
ਆ ਸਾਰੀਆਂ ਬਾਪੂ ਜੀ ਫਸਲਾਂ ਸੀ?
ਹਾਂ, ਜਿਹੜੇ ਤਗੜੇ ਲੋਕ ਵੀ, ਹਾਂ, ਖਰਾਬਾ ਮਿਲਿਆ ਲੋਕਾਂ, ਤਗੜੇ ਬੰਦੇ ਲੈ ਗਏ, ਲੈ ਮਿਲਿਆ ਕੋਈ ਨਹੀਂ। ਤਗੜੇ ਬੰਦੇ ਨੂੰ ਖਰਾਬਾ ਮਿਲਿਆ, ਮਾੜਿਆਂ ਨੂੰ ਕਿਸੇ ਨੂੰ ਦਿੱਤਾ ਨਹੀਂ ਇਹਨਾਂ ਨੇ।
ਠੀਕ ਹੈ ਜੀ। ਨਾਲੇ ਬਾਪੂ ਜੀ ਉਹ ਵੀ 6000 ਹੀ ਸੀਗਾ।
ਮਾਲਕੀਆਂ ਪੈਲੀਆਂ ਵਾਲੇ ਉਹ ਵੀ ਮੋਦੀ ਨੇ ਦਿੱਤਾ, ਇਹਨੇ ਥੋੜਾ ਦਿੱਤਾ, ਭਗਵੰਤ ਮਾਨ, ਭਗਵੰਤ ਮਾਨ ਨੇ ਥੋੜਾ ਦਿੱਤਾ, ਉਹ ਮੋਦੀ ਨੇ ਦਿੱਤਾ ਸੀ ਉਹ ਮੋਦੀ
6000 ਤਾਂ ਲਬਾਈ ਆ, 6000 ਤਾਂ ਝੋਨੇ ਦੀ ਲਬਾਈ ਆ। ਹਾਂਜੀ। ਤੇ ਹੁਣ 16 ਪਿੰਡਾਂ ਦਾ ਇੰਨਾ ਨੁਕਸਾਨ ਹੋ ਗਿਆ, ਹੁਣ ਤਾਂ ਘਰ ਵੀ ਡਿੱਗੇ ਹੋਣੇ ਜਿਹੜੇ ਬਾਲੇ ਬੱਤਿਆਂ ਦੇ।
ਉਹ ਬਾਲਿਆਂ ਵਾਲੇ ਮਾੜੇ ਮੋੜ ਬੜੇ ਥੱਲੇ ਚੋਚ ਆ ਕੇ ਕੋਈ ਮੀਂਹ ਨੇ ਮਾਰ ਕੇ ਤੁਰੇ।
ਤੇ ਆ ਹੁਣ ਤੁਹਾਡੇ ਪਸ਼ੂਆਂ ਨੂੰ ਉਹ ਚਾਰਾ ਜਾ ਰਿਹਾ ਹਨਾ?
ਹਾਂ ਹਾਂ, ਆ ਏਦਾਂ ਲਈ ਜਾਂਦੇ ਜਰਾ, ਉਹ ਗੱਲ ਜਰਾ ਕੁੜੀ ਆ ਨੂੰ ਡਿੱਗ ਪਿਆ ਵੇਖ।
ਉਹ ਤਾਂ ਡਿੱਗ ਗਿਆ ਜੀ, ਉਹ ਗੱਠ ਭਾਰੀ ਆ ਨਾ, ਚੱਕੀ ਵੀ ਨਹੀਂ ਜਾਣੀ। ਚੱਲ ਅੱਗੇ ਦੇਖਦੇ ਆ।
ਹਾਂ ਹਾਂ, ਉਹਨਾਂ ਮੁੰਡਿਆਂ ਨੂੰ ਪੁੱਛ।
ਆਜੋ ਬਾਪੂ ਜੀ, ਆਜੋ। ਬਾਪੂ ਜੀ ਨੇ ਦੱਸਿਆ, ਕਹਿੰਦੇ 16 ਪਿੰਡ ਆ ਜਿਹੜੇ ਡੁੱਬੇ ਆ। ਦੇਖੋ ਇੱਥੇ ਪਾਣੀ ਪੂਣੀ ਵੀ ਰੱਖਿਆ ਹੈਗਾ ਜਿਹੜੇ ਸੇਵਾ ਕਰਦੇ ਮੁੰਡੇ। ਤੇ ਖਾਲਸਾ ਏਡ ਵਾਲੇ, ਇਹ ਇਹਨਾਂ ਦੀ ਟੈਂਕੀ ਆ। ਖਾਲਸਾ ਏਡ ਵਾਲੇ ਲੰਗਰ ਪਕਾ ਰਹੇ ਆ ਬਹੁਤ ਸਾਰਾ। ਵੀਰੇ ਪ੍ਰਾਈਵੇਟ ਆ ਸਾਰੀਆਂ ਆ ਕਿਸ਼ਤੀਆਂ? ਠੀਕ ਹੈ ਜੀ, ਆਪਣੀਆਂ ਖਰੀਦੀਆਂ। ਤੇ ਇਹਦਾ ਬੰਨ ਕਿੰਨੇ ਕੁ ਕਿਲੋਮੀਟਰ ਤੱਕ ਟੁੱਟਿਆ ਹੈਗਾ? ਵਾਹਵਾ ਕਿਲੋਮੀਟਰ ਟੁੱਟਿਆ ਜੀ।
ਅੱਛਾ ਜੀ, ਉਧਰੋਂ ਵੀ ਪਿੱਛੋਂ ਵੀ, ਠੀਕ ਹੈ। ਤੇ ਪਸ਼ੂ
ਪਸ਼ੂ ਘਰੇ ਹੀ।
ਘਰੇ ਪਾਣੀ 'ਚ ਹੀ ਆ ਉਹ ਖੜੇ?
ਨਹੀਂ, ਪਾਣੀ ਮਤਲਬ ਉੱਚੀ ਮਿੱਟੀ ਪਾ ਕੇ ਨਾ ਫਿਰ ਘਰ ਬਣੇ ਆ।
ਪਾਣੀ ਦੇ ਉੱਤੇ ਹੀ ਆ ਬਚਾ ਆਪਣਾ।
ਅੱਛਾ, ਕੁਛ ਘਰ ਮਤਲਬ ਬਚਾ, ਪਰ ਲਾਂਘਾ ਨਹੀਂ ਨਾ ਹੈਗਾ, ਲਾਂਘਾ ਤਾਂ ਇਹੀ ਹੈ ਕਿਸ਼ਤੀਆਂ ਦੇ।
ਕਿਸ਼ਤਾਂ ਦਾ ਹੀ, ਕਿਸ਼ਤੀਆਂ ਕਿਸ਼ਤੀਆਂ।
ਠੀਕ ਹੈ। ਇੱਕ ਉਹ ਬੇੜੀ ਆ, ਉਹ ਕੀ ਲੈ ਕੇ ਜਾ ਰਹੇ ਆ? ਇੱਧਰ ਵੀ ਜਾ ਰਹੀ ਹੈ ਇੱਕ ਉਹ ਬੇੜੀ,
ਉਹ ਚਾਰ ਚੂਰ ਖੜਨ ਦੇ ਆ, ਸੌਦਾ ਪੱਤਾ ਖੜਨ ਦੇ ਘਰਾਂ ਨੂੰ।
ਸੌਦਾ ਪੱਤਾ ਹਨਾ। ਸਾਰੇ ਤਾਂ ਨਹੀਂ ਗਏ ਹੋਣੇ ਘਰ ਦੇ,
ਨਹੀਂ ਹੈਗੇ ਕਈ ਇੱਥੇ ਜਿਨ੍ਹਾਂ ਦੇ ਮਾਲ ਡੰਗਰ ਇੱਥੇ ਨਿਕਲੇ ਨਹੀਂ ਆ, ਉਹ ਇੱਥੇ ਹੀ ਆ, ਉਹ ਇੱਥੇ ਆ।
ਉਹ ਇੱਥੇ ਹੀ ਆ। ਤੇ ਅਜੇ ਲੱਗਿਆ ਬੰਨ ਵੱਜਣ ਕਿ ਨਹੀਂ?
ਬੰਨ ਨਹੀਂ ਆਏ ਨਹੀਂ, ਪਾੜ ਬਹੁਤ ਜ਼ਿਆਦਾ ਨਾ।
ਆ ਜਾਓ ਆਪਾਂ ਦੇਖਦੇ ਆ, ਪਾੜ ਜ਼ਿਆਦਾ ਹੈਗਾ। ਇਹ ਪਤਾ ਨਹੀਂ ਕਾਹਦੇ ਲਈ ਆ ਵੀਰੇ, ਆਹ ਕਾਹਦੇ ਲਈ ਆ? ਅੱਛਾ, ਇਹ ਵੀ ਕਿਸ਼ਤੀਆਂ ਜਾਂ ਚਾਰ ਦੀਆਂ ਗੱਠਾਂ, ਮੋਟਰਾਂ ਇੱਧਰ ਵੀ ਦੇਖੋ ਕਿੰਨੀਆਂ ਆ, ਸਾਰੀਆਂ ਜ਼ਮੀਨਾਂ, ਉਹ ਪੱਠੇ ਪੁੱਠੇ ਨਜ਼ਰ ਆ ਰਹੇ ਆ ਦੂਰ। ਆ ਦੇਖੋ ਆ ਸਾਰੇ ਪਿੰਡ। ਤੇ ਇੱਧਰ ਉਹ ਬੇੜੀ ਇੱਧਰਲੇ ਪਿੰਡ ਨੂੰ ਜਾ ਰਹੀ ਹਨਾ, ਕੁਛ ਲੈ ਕੇ ਰਾਸ਼ਨ ਪਾਣੀ ਕਹਿੰਦੇ ਸੌਦਾ ਸੂਦਾ ਲੈ ਕੇ ਜਾ ਰਿਹਾ। ਦੇਖੋ ਇੱਧਰ ਕੋਈ ਸਰਕਾਰੀ ਅਧਿਕਾਰੀ ਆਏ ਆ, ਡੀਸੀ ਸਾਹਿਬ, ਐਸਡੀਐਮ ਸਾਹਿਬ ਆਏ। ਆਪਾਂ ਪਾੜ ਦੇਖਦੇ ਆ, ਇੱਧਰ ਦੇਖੋ ਬਾਈ, ਟਰੈਕਟਰ ਲੰਘੂਗਾ ਅੱਗੇ ਕਿ ਨਹੀਂ? ਲੰਘ ਜੂਗਾ? ਅੱਛਾ, ਓਕੇ, ਆ ਰਾਹ ਹੀ ਆ, ਠੀਕ ਹੈ ਠੀਕ ਹੈ।
ਰਾਹ ਹੈਗਾ ਨਾ ਅੱਗੇ, ਆ ਰਾਹ ਹੀ ਆ ਸਿੱਧਾ ਜਾਂਦਾ, ਆਹ ਰਾਹ ਹੀ ਆ।
ਆ ਦੇਖੋ ਪੱਠੇ ਪੁੱਠੇ ਲੈ ਕੇ ਚੱਲੇ ਹਨਾ, ਪਸ਼ੂਆਂ ਦਾ ਚਾਰਾ, ਟਰੈਕਟਰ ਲੈ ਕੇ ਚੱਲੇ ਬਾਈ। ਹੋ ਗਿਆ ਬਾਈ ਟਰੈਕਟਰ ਲੈ ਕੇ, ਪੱਠੇ ਪੁੱਠੇ ਲੈ ਕੇ। ਇਹ ਵੀ ਸਾਰਾ ਚਾਰ ਹੀ ਆ ਹਨਾ, ਪਸ਼ੂਆਂ ਦਾ ਹੀ ਆ ਸਾਰਾ ਕੁਛ। ਬਾਪੂ ਜੀ ਸੌਦਾ। ਉਹ ਬੇੜੀ ਡੁੱਬ ਗਈ ਆ ਉਹ, ਉਹ ਦੇਖੋ ਟਰੈਕਟਰ ਨਾਲ ਅੜ ਗਈ ਉਹ। ਪਾਣੀ ਦੇਖੋ, ਉਹ ਕਿਸ਼ਤੀ ਜਿਹੜੀ ਪੁੱਠੀ ਹੋਈ ਸੀ ਉਹਨੂੰ ਲੈ ਕੇ ਆ ਰਹੇ। ਇੱਧਰ ਦੇਖੋ ਆਪਾਂ ਵੀ ਪਾਣੀ 'ਚ ਹੀ ਆ। ਇਹ ਵੀ ਇੱਧਰ ਸਾਰੇ ਪਿੰਡ ਆ ਆਹ ਪੂਰੇ। ਆ ਦੇਖੋ ਇਹ ਸਾਰੇ ਪਾਣੀ 'ਚ ਆ। ਇਸ ਸਾਈਡ ਤੇ ਵੀ ਸਾਰੇ ਪਿੰਡ ਆ। ਤੇ ਮੀਡੀਆ ਵਾਲੇ ਬਹੁਤ ਆ ਭਾਈ ਇੱਥੇ।
ਕਿੰਨੇ ਲੋਕ, ਬਾਹਲੇ ਲੋਕ ਤਾਂ ਪੂਰੇ ਪੰਜਾਬ ਤੋਂ ਆ ਦੇਖਣ ਹੀ ਆਉਂਦੇ ਆ ਹਨਾ, ਕੀ ਮਾਹੌਲ ਚਾਲ ਆ। ਬਾਕੀ ਕੋਈ ਸੇਵਾ ਕਰਨ ਆਉਂਦੇ ਆ, ਕਿਉਂਕਿ ਇਹ ਬੰਨ ਵੱਜਣ ਦਾ ਕੋਈ ਹੈ ਜੇ ਹੱਲ ਨਹੀਂ ਹੈਗਾ, ਕਿਉਂਕਿ 3-4 ਕਿਲੋਮੀਟਰ ਆ ਦੇਖੋ ਟੁੱਟਿਆ। ਤੁਸੀਂ ਆਪ ਦੇਖੋ, ਇਹ ਵੱਜ ਹੀ ਨਹੀਂ ਸਕਦਾ। ਇਹ ਤਾਂ ਸਰਕਾਰ ਪੂਰਾ ਜ਼ੋਰ ਲਾਊਗੀ ਫੇਰ ਆ ਕਿਤੇ, ਜਾਂ ਪਾਣੀ ਘਟੂਗਾ ਪਿੱਛੋਂ ਹਨਾ। ਤੇ ਉਹ ਪਿੰਡਾਂ ਵਾਲੇ, ਜਿਵੇਂ ਬਾਪੂ ਜੀ ਨੇ ਦੱਸਿਆ ਵੀ ਅੱਧੇ ਮਤਲਬ ਵਿੱਚ ਹੀ ਆ ਪਿੰਡਾਂ 'ਚ, ਕਿਉਂਕਿ ਲੋਕ ਘਰ ਛੱਡ ਕੇ ਨਹੀਂ ਨਾ ਜਾ ਸਕਦੇ। ਤੇ ਪਸ਼ੂ ਮਾਲ ਡੰਗਰ ਵੀ ਸਾਰਾ ਇੱਥੇ ਹੀ ਆ ਇਹਨਾਂ ਪਿੰਡਾਂ ਦਾ। ਬੜਾ ਬੜਾ ਬੁਰਾ ਹਾਲ ਆ। ਦੇਖੋ ਕਿਸ਼ਤੀਆਂ ਵੀ ਹੈਗੀਆਂ, ਉਹ ਇੱਕ ਮੋਟਰ ਵਾਲੀ ਕਿਸ਼ਤੀ ਉਹ ਸਾਹਮਣੇ। ਟਰੈਕਟਰ ਕਿਹੜੇ ਬਾਈ ਦਾ? ਉਹ ਮਿਲਣ ਆਏ ਕੋਈ ਬੰਦੇ, ਕਹਿੰਦੇ ਜਿਹਦਾ ਟਰੈਕਟਰ ਆ ਉਹਨੂੰ ਮਿਲਣਾ। 855। ਉਹ ਬਾਪੂ ਜੀ ਹੁਣੀ ਖੜੇ ਆ ਪਿੱਛੇ,
ਮੰਗੇ ਦਾ ਜੀ, ਕਹਿੰਦੇ ਮੰਗੇ ਦਾ। ਮੰਗਾ ਕੋਈ ਭਾਜੀ ਇੱਥੇ ਉਹਦਾ।
ਉਹਨੂੰ ਮਿਲਣ ਵਾਲੇ ਆਏ ਜੀ ਬਾਪੂ ਜੀ ਹੁਣੀ ਉਹ ਪਿੱਛੇ। ਇੱਕ ਉਹ ਬੇੜੀ ਆ ਰਹੀ, ਉਹ ਦੇਖੋ, ਉਹ ਦੂਸਰੀ ਆ ਇੰਜਣ ਵਾਲੀ ਆ। ਆ ਦੇਖੋ ਵਾਹਵਾ ਲੋਕ ਬੈਠ ਕੇ ਆ ਰਹੇ। ਇਹ ਇੱਧਰ ਇਹਨਾਂ ਪਿੰਡਾਂ ਚੋਂ ਆ ਰਹੇ ਜਿਹੜੇ ਸਾਹਮਣੇ ਪਿੰਡ ਆ। ਆ ਦੇਖੋ ਇਹਦੇ ਉੱਲੇ ਹੋ ਗਈ ਦਰਖਤ। ਆ ਦੇਖੋ ਕਿੰਨੇ ਜਾਣੇ ਇਹਦੇ ਵਿੱਚ ਬੈਠੇ ਆ। ਇਹ ਸਾਹਮਣੇ ਪਿੰਡ ਚੋਂ ਆਏ ਇਹ ਬੰਦੇ। ਆ ਦੇਖੋ, ਕਿਉਂਕਿ ਬੇੜੀਆਂ ਨਾਲ ਹੀ ਆ, ਇਹ ਸਾਹਮਣੇ ਪਿੰਡਾਂ ਚੋਂ ਆਏ ਆ ਇੱਧਰ।
ਫੇਰ ਮੰਗਾ ਲੈਨੇ ਬੇੜੀ ਜੀ, ਬੇੜੀ ਲਈ।
ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ੍ਰੀ ਅਕਾਲ ਜੀ।
ਬਾਬਾ ਜੀ, ਜਿਹੜਾ ਬੰਨ ਟੁੱਟਿਆ, ਕਿਹੜੀ ਸੇਵਾ ਕੀ ਕੀ ਕਰਵਾ ਰਹੇ ਤੁਸੀਂ ਇੱਥੇ?
ਅਸੀਂ ਜੋ ਜੋ ਹੀ ਕੰਮ ਹੁੰਦਾ ਇੱਥੇ ਕਰਾਉਣ ਵਾਲਾ ਸਾਰਾ ਹੀ ਕਰਾ ਰਹੇ ਨਾਲ।
ਕਿਹੜੀਆਂ ਕਿਹੜੀਆਂ ਵਸਤਾਂ?
ਸੰਗਤਾਂ ਜੇ ਵਸਤੂਆਂ ਵੀ ਦੇ ਰਹੇ ਆ ਜੇ ਲੋੜ ਹੋਵੇ, ਜੇ ਬੰਨ ਬੰਨਣਾ ਹੋਵੇ ਤਾਂ ਉਹ ਵੀ ਤਿਆਰੀ ਬੰਨਦੇ ਆ। ਤੇ ਉੱਧਰ ਜਿੱਦਣ ਪਾਣੀ ਟੁੱਟਦਾ ਉੱਧਰ ਮੌਕੇ ਤੇ ਅਸੀਂ ਪਹੁੰਚ ਗਏ ਥੋੜ੍ਹੇ ਜਿਹੇ ਲਾਗੇ।
ਅੱਛਾ ਜੀ।
ਉਹ ਸਾਡੇ ਵੇਂਹਦੇ ਵੇਂਹਦੇ ਪਾਣੀ ਜ਼ਿਆਦਾ ਟੁੱਟ ਗਿਆ, ਟੁੱਟ ਗਿਆ।
ਅੱਛਾ ਜੀ।
ਤੇ ਉਹ ਨਹੀਂ ਮੁੜ ਕੇ ਕੋਈ ਮਿੱਟੀ ਦਾ ਸਾਧਨ ਬਣਿਆ। ਦੋ ਬੇੜੀਆਂ ਲਾਈਆਂ, ਦੂਜੀਆਂ ਜੀਸੀਬੀ ਲਾਈਆਂ ਸੀ ਦੋ।
ਹਾਂਜੀ।
ਉਹ ਵੀ ਡੁੱਬ ਚਲੀਆਂ, ਪਾਣੀ ਇੱਕਦਮ ਜ਼ਿਆਦਾ ਹੋ ਗਿਆ।
ਅੱਛਾ ਜੀ।
ਜ਼ਿਆਦਾ ਹੋਣ ਕਾਰਨ ਕਰਕੇ ਫਿਰ ਉਹ ਮਿੱਟੀ ਨਹੀਂ ਲਾਗੇ ਮਿਲ ਸਕੀ।
ਅੱਛਾ ਜੀ।
ਤੇ ਫਿਰ ਰਾਹ ਨਹੀਂ ਮਿਲ ਸਕਿਆ ਕੋਈ, ਫਿਰ ਉਹ ਵੱਜਿਆ ਨਹੀਂ ਪਾਣੀ ਯਾਰ। ਮੇਰੇ ਹਿਸਾਬ ਨਾਲ ਲਗਭਗ 2 ਕਿੱਲਿਆਂ ਦੇ ਕਰੀਬ ਟੁੱਟ ਗਿਆ ਹੋਊਗਾ।
ਕਿੰਨੇ ਕੁ ਦਿਨ ਹੋ ਗਏ?
ਪਿਛਲੇ ਸੋਮਵਾਰ ਦੀ ਗੱਲ ਵਾ।
ਅੱਛਾ ਜੀ।
6 ਵਜੇ ਤੇ ਅਸੀਂ ਆਏ ਹਾਂ।
ਅੱਛਾ ਜੀ।
ਤੇ ਸੋਮਵਾਰ 6 ਕੁ ਵਜੇ ਨਾਲ, ਮੈਂ 6:30 ਵਜੇ ਨਾਲ, 7 ਵਜੇ ਨਾਲ ਟੁੱਟਾ। ਇੰਨੇ ਕੁ ਵਜੇ ਅਸੀਂ ਪਹੁੰਚ ਗਏ। ਬਸ ਟੁੱਟਦਾ ਟੁੱਟਦਾ ਸਾਡੇ ਸਾਹਮਣੇ ਟੁੱਟਦਾ ਥੋੜ੍ਹਾ ਜਿਹਾ ਟੁੱਟਾ ਸੀ ਨਾ ਵੀ।
ਠੀਕ ਹੈ ਜੀ।
ਤੇ ਟੁੱਟਦਿਆਂ ਟੁੱਟਦਿਆਂ ਮੁੜ ਕੇ ਫਿਰ ਜ਼ਿਆਦਾ ਟੁੱਟ ਗਿਆ ਉੱਥੇ ਇੱਕਦਮ।
ਠੀਕ ਹੈ ਜੀ।
ਪਾਣੀ ਪਾਣੀ ਹੋ ਗਿਆ, ਫਿਰ ਤੇ ਨਾ ਰਾਹ ਮਿਲਿਆ ਸਾਨੂੰ ਜਾਣ ਨੂੰ।
ਠੀਕ ਹੈ ਜੀ।
ਮੁੜ ਕੇ ਅਲੱਗ ਅਲੱਗ ਪਾਣੀ ਵਿੱਚ ਨਹੀਂ ਲੰਘ ਕੇ ਗਏ ਆ, ਪਾਣੀ ਕੋਲ ਪਹੁੰਚੇ ਆ, ਕੋਈ ਉਧਰੋਂ ਆਏ ਆ ਤਾਂ ਵੀ।
ਠੀਕ ਹੈ ਜੀ।
ਤੇ ਕੋਈ ਮਿੱਟੀ ਦਾ ਸਾਧਨ ਨਹੀਂ ਬਣਿਆ, ਕੋਈ ਬੋਰੀਆਂ ਦਾ ਸਾਧਨ ਨਹੀਂ ਛੇਤੀ ਬਣਿਆ।
ਅੱਛਾ ਜੀ।
ਬੋਰੀ ਅਸੀਂ 200-400 ਭਰੀ ਸੀ ਉੱਥੇ ਲਾਗੇ ਲਾਗੇ ਜਿਹੜੀ ਲਾਗੋਂ ਮਿੱਟੀ ਦੀ।
ਹਾਂਜੀ।
ਉਹ ਦੋ ਗ੍ਰੇਡ ਸੁੱਟੇ ਆ, ਪਰ ਉਹ ਸਾਡੇ ਗ੍ਰੇਡ ਰੋਕ ਨਹੀਂ ਆ, ਪਾਣੀ ਜ਼ਿਆਦਾ ਉਹਨੇ ਨਹੀਂ ਹੈ।
ਪਾਣੀ ਜ਼ਿਆਦਾ ਸੀਗਾ।
ਗੱਡੀਆਂ ਮਸਾਂ ਕੱਢ ਕੇ ਲਿਆਏ ਉੱਥੋਂ, ਮੁੜ ਕੇ ਸਰਪੰਚ ਨੇ ਗੱਡੀ ਕੱਢ ਕੇ ਦਿੱਤੀ ਸਾਨੂੰ, ਅਸੀਂ ਤਾਂ ਉੱਧਰ ਰੁੱਝੇ ਰਹੇ।
ਮੁੜ ਕੇ ਫਿਰ ਉਹ ਗੱਡੀਆਂ ਗੁੱਡੀਆਂ ਜੋ ਸੰਦ ਆ ਦੇ ਕੱਢ ਕੇ ਤੇ ਫਿਰ ਅਸੀਂ ਐਂ ਦੀ ਆਹ ਰਾਹ ਆਉਂਦਾ ਇੱਥੋਂ ਦੀ।
ਠੀਕ ਹੈ ਜੀ। ਹਾਂਜੀ, ਆਹ ਵਾਲਾ ਜਿੱਥੋਂ ਟੁੱਟਿਆ।
ਆਹੋ ਆਹੋ, ਆਹ ਫਿਰ ਟੁੱਟਾ ਤੇ ਇੱਧਰ ਆ ਗਾੜੀ ਉਧਰ ਬੰਨੇ ਨਿਸ਼ਾਨ ਸਾਹਿਬ ਉਹ ਦਿਖਦਾ ਸਾਹਮਣੇ, ਉਹ ਸਿੱਧਾ ਹੀ।
ਅੱਛਾ ਜੀ।
ਉੱਥੋਂ ਆਣਾ ਉਦੋਂ ਇੱਧਰ ਆਹੋ
ਉਹ ਉੱਥੋਂ ਵੀ ਟੁੱਟਿਆ ਜੀ?
ਉਹ ਮੇਨ ਉੱਥੋਂ ਹੀ ਟੁੱਟਾ।
ਉਹ
ਉਹ ਕਿਹੜਾ ਪਿੰਡ ਆ?
ਉਹ ਹੈਗਾ ਭੈਣੀ ਭੈਣੀ ਭਾਦਰ।
ਬਾਬੂ ਦੇ ਨਾਲ ਰਾਣੀ ਦੇ ਲਾਗੇ ਹੀ ਆ। ਇੱਥੇ ਟੁੱਟਾ, ਇੱਥੋਂ ਸਾਹਮਣੇ ਆ,
ਇਹ ਇੱਥੋਂ ਟੁੱਟਾ।
ਸਾਹਮਣੇ ਸਿੱਧਾ ਹੀ।
ਠੀਕ ਹੈ ਜੀ।
ਉਹ ਗੁਰਦੁਆਰਾ ਵੇਖ ਆਪਣਾ ਇੱਥੇ, ਉਹ ਸਾਹਮਣਾ ਜਿਹਾ ਹੈਗਾ ਨਹੀਂ, ਸਿੱਧਾ ਹੀ ਗੁਰਦੁਆਰਾ ਆਪਣਾ ਨਿਸ਼ਾਨ ਸਾਹਿਬ ਦਿਖਦਾ।
ਅੱਛਾ ਜੀ, ਇੱਥੇ ਗੁਰਦੁਆਰਾ ਸਾਹਿਬ ਆ। ਠੀਕ ਹੈ ਜੀ, ਠੀਕ ਹੈ, ਠੀਕ ਹੈ। ਹਾਂਜੀ ਹਾਂਜੀ ਹਾਂਜੀ।
ਉਹ ਇੱਥੋਂ ਸਾਹਮਣੇ ਥੋੜਾ ਐਨ ਕਰਕੇ ਨਾ ਇਹਨੂੰ ਸਾਹਮਣੇ ਟੁੱਟਾ ਅਗਲੇ ਪਾਰ।
ਠੀਕ ਹੈ।
ਉਹ ਬੰਨ ਛੋਟਾ ਹੀ ਆ,
ਤੇ ਇਹ ਅੱਛਾ, ਉਹ ਪਹਿਲਾਂ ਉੱਥੋਂ ਟੁੱਟਿਆ ਫਿਰ ਇੱਥੋਂ?
ਉੱਥੇ ਟੁੱਟਾ ਸਾਰਾ, ਉਹਦਾ ਟੁੱਟ ਕੇ ਫਿਰ ਇਹ ਬੰਨੇ ਥੋੜਾ ਜਿਹਾ ਟੁੱਟ ਗਿਆ।
ਅੱਛਾ ਜੀ। ਇਹ ਇਸ ਬੰਨੇ ਬਾਅਦ ਚ ਟੁੱਟਿਆ।
ਆ ਫਿਰ ਮੁੱਢ ਉਹ ਹੀ ਆ, ਸਟਾਰਟਿੰਗ ਉਹਦਾ ਹੀ ਆ ਪਾਣੀ, ਉਹ ਉੱਚੀ ਥਾਂ ਤੇ ਆ।
ਅੱਛਾ, ਉਹ ਮੁੱਢ ਉਹੀ ਆ, ਆ ਸਾਰਾ ਪਾਣੀ ਉਹਦਾ ਹੀ ਆ। ਠੀਕ, ਠੀਕ ਹੈ ਜੀ।
ਪਿਛਲੇ ਸਾਲ ਟੁੱਟਾ ਸੀ ਇਸ ਬੰਨੇ ਪਿੰਡ ਦੇ, ਬਾਊਪੁਰ ਦੇ ਇਸ ਬੰਨੇ ਟੁੱਟਾ ਸੀ, ਐਰਕੀ ਟੁੱਟ ਗਿਆ ਇਸ ਬੰਨੇ।
ਹਾਂਜੀ। ਠੀਕ ਹੈ ਜੀ।
ਜਿਹੜਾ ਪਰਲੇ ਬੰਨੇ ਟੁੱਟਾ ਸੀ, ਪਰਾਂ ਪਾਣੀ ਨਿਕਲਿਆ ਤੇ ਐਂ ਦੀ ਅਸੀਂ ਲੰਘ ਕੇ ਚਲੇ ਜਾਂਦੇ ਹਾਂ, ਟਰੈਕਟਰ ਵੀ ਚਲੇ ਜਾਂਦੇ, ਗੱਡੀਆਂ ਵੀ ਚਲੀ ਜਾਂਦੀਆਂ ਸੀ।
ਅੱਛਾ ਜੀ।
ਐਰਕੀ ਟੁੱਟਾ, ਇਧਰੋਂ ਪਾਣੀ ਆ ਗਿਆ, ਇਧਰੋਂ ਫਿਰ ਰਾਹ ਬੰਦ ਹੋ ਗਿਆ।
ਠੀਕ ਹੈ ਜੀ। ਇਹ ਹਰ ਸਾਲ ਹੀ ਟੁੱਟ ਜਾਂਦਾ?
ਤੇ ਰਾਹ ਔਰ ਨਹੀਂ, 2 ਸਾਲ ਹੋ ਚੱਲੇ ਹੋਣੇ ਆ, 23 ਦੀ ਗੱਲ ਆ।
ਠੀਕ, 23 ਚ ਟੁੱਟਿਆ।
ਹਾਂ, 23 ਦੇ ਵਿੱਚ ਟੁੱਟਾ ਸੀ, 23 ਚੋਂ ਵੱਜ ਗਿਆ।
ਤੇ ਬਾਬਾ ਜੀ, ਹੁਣ ਕੀ ਕੀ ਵਸਤਾਂ ਪਹੁੰਚਾ ਰਹੇ ਤੁਸੀਂ ਜਿਹੜੇ ਲੋਕ ਫਸੇ ਆ?
ਰੋਟੀ ਪਾਣੀ ਜਿਹੜਾ ਲੰਗਰ ਲਾਏ ਤਿੰਨਾਂ ਥਾਵਾਂ ਤੇ, ਤੇ ਉਹ ਰਾਸ਼ਨ ਪਾਣੀ ਜਿਹੜਾ ਹੋਵੇ, ਮਾਲ ਦਾ ਜਿਹੜਾ ਚਾਰਾ ਉਹ ਪਹੁੰਚਾ ਰਹੇ, ਖਲ ਚੂਕਰ ਚਾਕਰ ਜਿਹੜੀ ਚੀਜ਼ ਦੀ ਲੋੜ ਆ ਮਾਲ ਡੰਗਰ ਨੂੰ ਜਿਹੜੇ ਖਾਣੇ ਉਹਨਾਂ ਨੂੰ ਪਹੁੰਚਾ ਰਹੇ ਆ।
ਅੱਛਾ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਤੇ ਜਿਹੜਾ ਕੋਈ ਹੋਰ ਰਾਸ਼ਨ ਪਾਣੀ ਲੋੜ ਹੈ ਉਹ ਵੀ ਜਾਂਦੀ ਆ ਲੱਦੀ ਹੋਈ ਚੂਕਰ ਚੱਕ ਫਿਰੇ।
ਅੱਛਾ ਜੀ, ਆਹ ਜਿਹੜੀ ਬੇੜੀ ਆ,
ਉਹ ਬੇੜੀ ਜਾਣ ਡਈ ਤੇ ਆਵੇ, ਉਹ ਬੇੜੀ ਆਈ ਆ, ਗੱਡੀ ਲੱਦੀ, ਅਸੀਂ ਹੋਰ ਲੱਗੇ ਆ ਹੁਣ ਫੇਰ ਵੰਡਣ।
ਇਹ ਵੀ ਆਪਣੀ ਆ। ਠੀਕ ਹੈ ਜੀ।
ਉਹ ਗੱਡੀ ਲੱਦੀ ਆਈ ਚੋਕਰ ਦੀ, ਆਹੋ ਆਵੇ ਆਈ ਸਾਹਮਣੇ।
ਠੀਕ ਹੈ ਜੀ। ਅੱਛਾ, ਚੋਕਰ ਦੀ ਆਈ ਆ। ਚਲੋ, ਧੰਨਵਾਦ ਜੀ ਤੁਹਾਡਾ।
ਉਹਦਾ ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ। ਬਾਬਾ ਜੀ ਹੋਣਾਂ ਦੱਸਿਆਗਾ, ਇਹ ਤੁਸੀਂ ਸੁਣ ਲਿਆ ਸਾਰਾ ਕੁਝ। ਇੱਧਰ ਦੇਖੋ ਕਿਸ਼ਤੀ, ਬਾਬਾ ਜੀ ਹੋਣਾਂ ਦੀ ਗੱਡੀ ਆਈ। ਆ ਜਾਓ ਆਪਾਂ ਦੇਖਦੇ ਹਾਂ ਖਲ ਦੀ ਸੇਵਾ, ਕਿਉਂਕਿ ਇਹ ਬੰਨ ਅਜੇ ਪਤਾ ਨਹੀਂ ਕਿੰਨੇ ਦਿਨ ਇਹ ਵੱਜੂਗਾ ਕਿ ਨਹੀਂ ਵੱਜੂਗਾ। ਹੈਲੋ, ਐ ਤੁਰੀਆਂ ਜਾਂਦੀਆਂ ਬੇੜੀਆਂ, ਇੱਧਰ ਵੀ ਚੱਲੀ ਇੱਕ ਪਿੱਛੇ ਬੇੜੀ ਆਪਣੇ, ਆ ਦੇਖੋ। ਤੇ ਖਾਲਸਾ ਏਡ ਵਾਲੀਆਂ ਗੱਡੀਆਂ ਰਾਸ਼ਨ ਰੂਸ਼ਨ ਲੈ ਕੇ ਆਉਂਦੀਆਂ। ਤੇ ਇੱਧਰ ਬਾਬਾ ਜੀ ਉਹਨਾਂ ਦੀ ਗੱਡੀ ਆਈ, ਉਹ ਦੇਖਦੇ ਆ। ਬਾਬਾ ਜੀ ਕਹਿੰਦੇ ਚੋਕਰ ਖਾਲ ਖੁਲ ਲੈ ਕੇ ਆਏ ਆ ਸੇਵਾਦਾਰ ਬਾਬਾ ਜੀ ਸਰਹਾਲੀ ਸਾਹਿਬ ਵਾਲੇ।
ਆਹ ਦੇਖੋ ਇਹਨਾਂ ਦੀ ਗੱਡੀ ਬਾਬਾ ਜੀ ਹੁਣਾਂ ਦੀ, ਤਾਰਾ ਸਿੰਘ ਸੰਤ ਬਾਬਾ ਚਰਨ ਸਿੰਘ ਜੀ ਸਰਹਾਲੀ ਸਾਹਿਬ ਵਾਲੇ। ਤੇ ਇਹ ਦੇਖੋ ਖਲ, ਖਲ ਦੀ ਗੱਡੀ ਆਈ ਆ। ਦੇਖੋ ਇਹ ਬਾਬਾ ਜੀ ਹੋਣੀ ਸੇਵਾ ਕਰਾ ਰਹੇ ਆ। ਆਹ ਖਲ ਦੀ ਗੱਡੀ ਆ। ਇਹ ਸਾਰੀ ਜਿਹੜੀ ਆ ਬੇੜੀਆਂ 'ਚ ਖਲ ਰੱਖ ਕੇ ਜਿਹੜੇ ਪਸ਼ੂ ਆ, ਡੰਗਰ ਆ, ਉਹਨਾਂ ਵਾਸਤੇ। ਆ ਦੇਖੋ, ਆ ਸਾਰੀ ਖਲ ਚੁੱਕ ਸਾਰੀ ਪਹੁੰਚਾਈ ਜਾਊਗੀ। ਉਹ ਕਿਸ਼ਤੀ ਨੂੰ ਪਤਾ ਨਹੀਂ ਕੀ ਹੋ ਗਿਆ। ਚੱਲ ਗਈ, ਚੱਲ ਗਈ, ਚੱਲ ਗਈ, ਉਹ ਗਈ। ਇਹ ਉਹ ਅੱਗੇ ਪਿੰਡ, ਇਸ ਪਿੰਡ 'ਚ ਜਾਊਗੀ ਇਹ। ਤੇ ਇੱਧਰ ਵੀ ਸਾਰੇ ਪਿੰਡ 16-17 ਪਿੰਡ ਆ ਜਿਹੜੇ ਡੁੱਬੇ ਆ। ਟੁੱਟਿਆ ਨਾ ਚਾਰ ਚੁਫੇਰੇ ਤੁਸੀਂ ਬੇੜੀਆਂ ਹੀ ਦੇਖੋਗੇ। ਇੱਧਰ ਵੀ ਦੇਖੋ, ਮਤਲਬ ਐਸ ਪਿੰਡਾਂ ਨੂੰ ਇੱਧਰ ਆ ਦੇਖੋ, ਨਜ਼ਰ ਮਾਰੋ ਕਿੰਨੀਆਂ ਬੇੜੀਆਂ ਹਨਾ, ਦੋ ਇੱਧਰ ਜਾ ਰਹੀਆਂ। ਮਤਲਬ ਐਸ ਸਾਈਡ ਤੇ ਵੀ ਜਿੰਨੇ ਪਿੰਡ ਹੈਗੇ ਆ, ਐਸ ਸਾਈਡ ਤੇ ਵੀ। ਤੇ ਬੰਨ ਦੋ ਜਗ੍ਹਾ ਤੋਂ ਟੁੱਟਿਆ, ਇੱਕ ਆ ਫਰੰਟ ਤੋਂ ਸਾਹਮਣੇ ਬਾਬਾ ਜੀ ਨੇ ਦੱਸਿਆ ਸਾਰਾ। ਤੇ ਤੁਹਾਡਾ ਪਿੰਡ ਕਿਹੜਾ?
ਹਾਂਜੀ।
ਤੁਹਾਡਾ ਪਿੰਡ ਕਿਹੜਾ?
ਬਾਹੂਪੁਰ ਜੀ।
ਆਹੀ ਪਿੰਡ ਆ?
ਆਹੋ, ਆਹੀ।
ਡੁੱਬ ਗਿਆ?
ਡੁੱਬ ਗਿਆ ਜੀ, ਡੁੱਬ ਗਿਆ। ਤੇ ਦੋ ਪਿੰਡ ਹੈ ਜੀ ਬਾਹੂਪੁਰ ਕਦੀਮ ਤੇ ਬਾਹੂਪੁਰ ਜਦੀਦ।
ਅੱਛਾ ਜੀ, ਦੋਵੇਂ ਡੁੱਬ ਗਏ?
ਦੋਵੇਂ ਡੁੱਬ ਗਏ, ਦੋ ਛੱਡ ਕੇ 16-17 ਪਿੰਡ ਡੁੱਬ ਗਏ। ਸਾਂਗਰਾ ਡੁੱਬ ਗਿਆ, ਇਧਰ ਪੱਖੋਪੁਰ ਡੁੱਬ ਗਿਆ, ਕੁੜੀ ਗੁੱਜਰਪੁਰਾ ਡੁੱਬ ਗਿਆ।
ਤੇ ਬਾਪੂ ਜੀ, ਇਹ ਬੰਨ ਕਿਵੇਂ ਨੀਵੀਂ ਸੀਗੀ ਸੜਕ?
ਬੰਨ ਨੀਵੇਂ ਵੀ ਸੀਗੇ ਕੁਛ, ਤੇ ਜਦੋਂ ਪਾਣੀ 'ਚ ਬਹੁਤ ਜ਼ਿਆਦਾ ਆਇਆ ਤੇ ਬੰਨ ਉੱਥੇ ਕੀ ਕਰਦੇ?
ਬੰਨ ਕੀ ਕਰੂ ਹਨਾ। ਹਰੀਕਿਆਂ ਤੋਂ ਕਹਿੰਦੇ ਵੀ ਫੱਟੇ ਨਹੀਂ ਚੱਕੇ ਉਹਨਾਂ ਨੇ, ਫੱਟੇ
ਚੱਕੇ ਗਏ ਤੇ ਪਾਣੀ ਡਾਫ ਲੱਗੀ ਗਈ, ਮਗਰੋਂ ਪਾਣੀ ਜ਼ਿਆਦਾ ਆਈ ਗਿਆ, ਅਸਰ ਬੰਨ੍ਹਾਂ ਨੇ ਤਾਂ ਖਿੱਲਰਨਾ ਹੀ ਸੀ ਫਿਰ।
ਤੇ ਪਾਣੀ ਤਾਂ ਅਜੇ ਵੀ ਬੰਦ ਨਹੀਂ ਹੋਇਆ?
ਅਜੇ ਵੀ ਬੰਦ ਨਹੀਂ ਹੋਇਆ, ਪਾਣੀ ਪਿੱਛੋਂ ਉਤਰਿਆ ਤੁਰਿਆ ਆਉਂਦਾ ਵਾ।
ਠੀਕ ਹੈ ਜੀ। ਤੇ ਇਹ ਕੋਈ ਉਧਰ ਲੱਗੇ ਬੰਨ ਬੰਨਣ ਕਿ ਨਹੀਂ ਅਜੇ?
ਨਹੀਂ, ਅਜੇ ਪਾਣੀ ਉੱਥੇ, ਪਾਣੀ ਵੀ ਜ਼ਿਆਦਾ ਤੇ ਬੰਨ ਕਿੱਥੋਂ ਬਚਣਾ? ਨਾ ਕੋਈ ਮਿੱਟੀ, ਨਾ ਕੋਈ ਬੋਰਾ, ਨਾ ਕੋਈ ਲੈਣੀ, ਨਾ ਕੋਈ ਦੇਣੀ।
ਤੇ ਤੁਹਾਡੇ ਬਾਪੂ ਜੀ ਘਰ ਦੇ ਹੁਣ ਕਿੱਥੇ ਆ?
ਘਰੇ ਕੋਈ ਕਿਸੇ ਤਰ੍ਹਾਂ ਜੋ ਉੱਚਾ ਥਾਂ ਵਾਲੇ ਘਰੇ ਬੈਠੇ, ਕੋਈ ਬਾਹਰ ਨਿਕਲ ਆਏ ਆ। ਪਸ਼ੂ ਡੰਗਰ ਸਾਰੇ ਬਾਹਰ ਲੈ ਆਂਦੇ ਆ।
ਠੀਕ ਹੈ ਜੀ।
ਬੁਰਾ ਹਾਲ ਹੈ।
ਛੱਤਾਂ ਦੇ ਉੱਤੇ ਬੈਠੇ ਆ?
ਹਾਂਜੀ, ਛੱਤਾਂ ਦੇ ਉੱਤੇ ਸਮਾਨ ਚੜ੍ਹਾ ਲਿਆ। ਉਹ ਵੀ ਜਿਨ੍ਹਾਂ ਦੇ ਘਰ ਉੱਚੇ ਸੀ।
ਹਾਂਜੀ।
ਜਿਹੜੇ ਨੀਵੇਂ ਸੀ ਉਹਨਾਂ ਨੂੰ ਵੀ ਇਹ ਖਤਰਾ ਸੀ ਵੀ ਸਾਡੇ ਮਕਾਨ ਡਿੱਗ ਨਾ ਜਾਣ।
ਅੱਛਾ ਜੀ।
ਉਹ ਬਾਹਰ ਆ ਗਏ ਆ।
ਅੱਛਾ ਜੀ।
ਪਸ਼ੂ ਡੰਗਰ ਵੀ ਆਪਦੇ ਲੈ ਆਏ ਆ।
ਅੱਛਾ।
ਤਕਰੀਬਨ ਪਸ਼ੂ ਤਾਂ ਸਾਰੇ ਲੋਕਾਂ ਹੀ ਬਾਹਰ ਕੱਢਦੇ ਆ ਨਾ।
ਠੀਕ ਹੈ ਜੀ।
ਤੇ ਆਪ ਜਿਹੜੇ ਜਿਨ੍ਹਾਂ ਦਾ ਥੋੜ੍ਹਾ ਥਾਂ ਉੱਚਾ ਸੀ, ਉਹ ਘਰਾਂ 'ਚ ਬੈਠੇ ਆ।
ਠੀਕ ਹੈ ਜੀ।
ਦੂਜੇ ਘਰਾਂ 'ਚੋਂ ਬਾਹਰ ਆ ਗਏ, ਆਵੇ ਬੰਨਾਂ ਦੇ ਉੱਤੇ ਮੁੜ ਕੇ ਫਿਰਦਾ।
ਠੀਕ ਹੈ ਜੀ। ਤੇ ਰੋਟੀ ਪਾਣੀ ਫਿਰ ਜਿਹੜਾ ਸੌਦਾ
ਰੋਟੀ ਪਾਣੀ ਆਵੇ ਬਾਬਿਆਂ ਦੇ ਆਉਂਦੇ ਆ, ਲੰਗਰ ਲਗਾਉਂਦੇ ਬਾਬੇ ਤੇ ਬਾਬਿਆਂ ਕੋਲੋਂ ਖਾਂਦੇ ਆ।
ਬਾਕੀ ਸਾਰਾ ਬੁਝ ਗਏ, ਚੁੱਲ੍ਹੇ ਬੁਝ ਗਏ।
ਹਾਂਜੀ, ਹਾਂਜੀ, ਹਾਂਜੀ।
ਬੜਾ ਔਖਾ ਗਾ ਜੀ।
ਬਹੁਤ ਔਖਾ ਜੀ, ਬਹੁਤ।
ਕਿੰਨੇ ਕੁ ਪਰਿਵਾਰ ਜਿਹੜੇ ਆ ਉਹ ਵਿੱਚ ਹੀ ਆ ਪਿੰਡਾਂ 'ਚ ਹੀ ਆ?
ਪਰਿਵਾਰ ਹੁਣ ਅੱਧੇ ਕੁ ਤਾਂ ਹੈਗੇ ਜੀ ਲਗਭਗ, ਅੱਧਿਓਂ ਘੱਟ ਹੀ ਹੋਣਗੇ ਮੰਡ 'ਚ ਤਾਂ, ਪਾਣੀ 'ਚ ਤੇ ਅੱਧਿਓਂ ਜ਼ਿਆਦਾ ਬਾਹਰ ਨਿਕਲ ਆਏ ਆ।
ਅੱਧੇ ਕੁ ਹੋਊਗੇ? ਠੀਕ ਹੈ ਜੀ, ਠੀਕ ਹੈ।
ਹਾਂ ਜੀ ਗੱਲ।
ਕੀ ਨਾਂ ਕੀ ਆ ਤੁਹਾਡਾ?
ਹਾਂਜੀ।
ਨਾਂ ਕੀ ਆ?
ਮੇਰਾ ਨਾਮ ਜੀਤ ਸਿੰਘ ਜੀ।
ਜੀਤ ਸਿੰਘ। ਤੁਸੀਂ ਆਪ ਸੋਚ ਸਕਦੇ ਹੋ ਯਾਰ ਵੀ ਗਰੀਬ ਲੋਕ ਵਿਚਾਰੇ ਹੁਣ ਕਿੱਥੇ ਜਾਣਗੇ, ਹਨਾ? ਬਾਕੀ ਮਾਹੌਲ ਚੱਲ ਤੁਹਾਨੂੰ ਦਿਖਾਤਾ ਸਾਰਾ।
ਪਤਾ ਹੀ ਨਹੀਂ ਹੈਗਾ ਕਿੰਨੇ ਕਿਲੋਮੀਟਰ ਤੱਕ ਇਹ ਪਾਣੀ ਹੈਗਾ ਅੱਗੇ। ਇਹ ਸਾਰੇ ਪਸ਼ੂਆਂ ਦਾ ਫੇਰ ਇਹ ਬਾਈ ਜਾਊਗਾ, ਕਿਸ਼ਤੀ ਜਾਊਗਾ ਅੱਗੇ। ਠੀਕ ਹੈ, ਠੀਕ ਹੈ। ਇਹ ਵੀ ਕੌਣ ਲੈ ਕੇ ਆਇਆ ਇਹ?
ਇਹ
ਸੇਵਾਦਾਰੀ।
ਸੇਵਾ ਵਾਲੇ ਹੀ ਆ, ਪਤਾ ਨਹੀਂ ਕੌਣ ਆਏ।
ਠੀਕ ਹੈ ਜੀ। ਤੁਹਾਡਾ ਪਿੰਡ ਵੀ ਇਹੀ ਹੈ ਜੀ? ਤੁਹਾਡੇ ਘਰ ਵੀ ਫਿਰ ਪਾਣੀ 'ਚ ਹੀ ਆ?
ਪਾਣੀ ਜੀ ਆ, ਬਸ ਥੋੜਾ ਜਿਹਾ ਸੁੱਕਾ ਥਾਂ।
ਠੀਕ ਹੈ।
ਘਰ ਘਰ।
ਤੇ ਪਸ਼ੂਆਂ ਦੇ ਲਈ ਫਿਰ ਚਾਰਾ ਇੱਥੋਂ ਹੀ?
ਇਹੋ ਜਾਣਾ ਕਿ ਤੂੜੀ ਹੈਗੀ ਘਰੇ।
ਅੱਛਾ ਜੀ, ਸੁੱਕੀ ਤੂੜੀ। ਕਦੋਂ ਕੁ ਤੱਕ ਵੱਜੂਗਾ?
ਅਜੇ ਇਹ ਲੱਗ ਜਾਣੇ 2 ਮਹੀਨੇ ਘੱਟੋ ਘੱਟ।
2 ਮਹੀਨੇ। ਪਾਣੀ ਬਹੁਤ
ਜਦੋਂ ਬਿਲਕੁਲ ਬਿਲਕੁਲ ਪਾਣੀ ਥੱਲੇ ਜਾਊ, ਲੈਵਲ ਤੇ ਆਪਣੇ ਆਪ ਅੰਦਰ ਜਾਊ ਨਾ ਪਾਣੀ ਦਰਿਆ ਦੇ, ਫੇਰ ਉੱਥੇ ਲਾ ਕੇ ਜਾਇਆ ਹੀ ਨਹੀਂ ਜਾਂਦਾ ਕਿਸੇ ਤੋਂ।
ਫੇਰ ਵੱਜੂਗਾ। ਜ਼ਿਆਦਾ ਡੂੰਘਾ ਹੋ ਗਿਆ।
ਡੂੰਘਾ ਨਹੀਂ ਹੋਇਆ, ਜਿਵੇਂ ਮਤਲਬ ਬੰਨ ਸਾਰਾ ਹੀ ਬੰਨੇ ਬੰਨ ਜਾਣਾ ਨਾ ਆਪਾਂ, ਬੰਨੇ ਬੰਨ ਟਰੈਕਟਰ ਨਹੀਂ ਲੰਘਣਾ।
ਹਾਂ, ਸਾਰਾ ਹੀ ਸਿਮਿਆ ਹੈਗਾ।
ਟਰੈਕਟਰ ਫਿਰ ਜੇ ਲੰਘੂਗਾ ਤੇ ਟਰੈਕਟਰ ਉਹ ਸਾਰਾ ਥੱਲੇ ਪੈ ਜਾਊ।
ਅੱਛਾ, ਆਹ ਦੇਖੋ ਪਾਣੀ ਦਾ ਇੱਥੇ ਵੀ ਕਿੰਨਾ 5-5 ਫੁੱਟ ਹੋਊਗਾ, 4-4 ਫੁੱਟ।
ਹਾਂ, ਫਿਸ ਗਿਆ, ਫਿਸ ਗਿਆ। ਇੱਥੇ ਆਪਾਂ ਇੱਥੇ ਹੁਣ 8-9 ਫੁੱਟ।
ਸਤਿ ਸ੍ਰੀ ਅਕਾਲ ਬਾਪੂ ਜੀ। ਤੁਹਾਡਾ ਸਾਰਿਆਂ ਦਾ ਪਿੰਡ ਆਹੀ ਹੈ ਜੀ? ਠੀਕ।
ਇੱਧਰ ਆ ਜੀ।
ਤੇ ਵਿਹਲੇ ਹੋ ਕੇ ਬੈਠ ਗਏ?
ਵਿਹਲੇ ਕੇ ਲੱਗ ਕੇ ਵਿਹਲੇ ਆ ਜੀ।
ਅੱਛਾ ਜੀ, ਫਸਲਾਂ ਸਾਰੀਆਂ ਰੁੜ ਗਈਆਂ।
ਹਾਂਜੀ ਹਾਂਜੀ, ਬਸ ਹੁਣ ਤੇ ਨਾ ਗੱਪਾਂ ਮਾਰਨ ਜੋਗੇ ਰਹਿ ਗਏ।
ਇਹਦਾ ਬਾਪੂ ਜੀ, ਇਹਦਾ ਘਟੂਗਾ ਵੀ ਨਹੀਂ ਛੇਤੀ, ਸੁੱਕੂਗਾ ਵੀ ਨਹੀਂ, ਹਨਾ?
ਇਹ ਭਾਜੀ ਪੂਰਾ ਅੱਸੂ ਦਾ ਮਹੀਨਾ ਲੈ ਜੂਗਾ ਜੀ।
ਹੌਲੀ ਹੌਲੀ ਲੱਥੂਗਾ। ਅੱਛਾ ਜੀ।
ਹਾਂ, ਜੇ ਮਗਰੋਂ ਬੰਦ ਨਾ ਆਇਆ ਤਾਂ ਅੱਸੂ ਦਾ ਮਹੀਨਾ ਵੀ ਸਾਰਾ ਕੱਤੇ ਵੀ ਗਿਆ। ਵੀ ਕਣਕਾਂ ਵਾਲਾ ਸਾਨੂੰ ਕੋਈ ਲਾਲੀ ਨਹੀਂ।